ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਸੀ, ਬਾਈ ਕਾਲੇ ਨਾਲ ਗੱਲਬਾਤ ਕਰਵਾਉਣੇ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਜੋ ਬਾਈ ਨਾਲ ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਠੀਕ ਆ ਬਾਈ ਕਾਲੇ?
ਠੀਕ ਆ ਬਾਈ।
ਠੀਕ ਆ ਬਾਈ, ਕਿੰਨੇ ਟਰੈਕਟਰ ਲੈ ਕੇ ਆਏ ਬਾਈ ਅੱਜ?
ਅੱਜ ਚਾਰ ਲੈ ਕੇ ਆਏ ਆ, ਇੱਕ ਦੋ ਘਰੇ ਖੜੇ ਆ।
ਠੀਕ ਆ ਬਾਈ। ਠੀਕ ਆ ਬਾਈ, ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ।
ਮੋਬਾਈਲ ਨੰਬਰ ਆਪਣਾ 7888366007, ਪਿੰਡ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਠੀਕ ਆ ਬਾਈ ਜੀ। ਤੇ ਲਓ ਮਿੱਤਰੋ, ਸਭ ਤੋਂ ਪਹਿਲਾਂ ਇਹ ਟਰੈਕਟਰ ਦਿਖਾਉਣੇ ਆ ਸੋਨਾਲੀਕਾ 750 ਦਾ। ਮਾਡਲ ਦੱਸੋ ਬਈ ਇਹ ਕਿੰਨੇ ਆ ਬਾਈ?
ਇਹ ਮਾਡਲ ਬਾਈ ਜੀ 2017 ਮਾਡਲ ਆ, PB 13 Sangrur number ਆ।
ਠੀਕ ਆ ਬਾਈ। ਟਰੈਕਟਰ ਕਿਵੇਂ ਆ ਬਾਈ?
ਫੁੱਲ ਚੰਗਾ ਜਮਾ, ਓਰੀਜਨਲ ਸਾਰਾ, ਡਿਸਟ੍ਰੀਬਿਊਟਰ ਆ, ਟੌਪ ਮਾਡਲ।
ਠੀਕ ਠੀਕ ਆ ਬਾਈ, 14 ਦੇ ਟਾਇਰਾਂ 'ਚ।
ਹਾਂਜੀ
ਠੀਕ ਆ ਬਾਈ। ਲੈ ਮਿੱਤਰੋ, ਟਾਇਰ ਟੂਰ ਦੇਖ ਸਕਦੇ ਹੋ ਵੀ ਘਾੜਿਆਂ ਵਰਗੇ ਚੰਗੇ ਟਾਇਰ ਪਏ ਨੇ। ਫਰੰਟ ਦੇ ਵੀ ਆ ਦੇਖ ਸਕਦੇ ਹੋ ਵੀ ਮਗਰਾਟ ਵਗੈਰਾ ਲੱਗੇ ਹੋਏ ਨੇਗੇ।
ਹਾਂਜੀ ਹਾਂਜੀ, ਫਸਟ ਓਨਰ ਹੈ।
ਤੇ 17 ਮਾਡਲ ਆ, ਫਸਟ ਓਨਰ ਹੈਗਾ, ਕੰਡੀਸ਼ਨ ਦਾ ਫੁੱਲ ਕੋਕਾ, ਪਾਵਰ ਸਟੀਅਰਿੰਗ ਮਿੱਤਰੋ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਫੁੱਲ ਚੰਗਾ ਟਰੈਕਟਰ ਪਿਆ, ਕਨੋਪੀ ਛਤਰੀ ਨਵੀਂ ਲਵਾਈ ਆਪਾਂ।
ਓਕੇ ਬਾਈ, ਤੇ ਰੇਟ ਰਹੂ ਬਈ ਕਾਲੇ ਦਾ?
ਹਾਂਜੀ, ਰੇਟ ਬਾਈ ਜੀ ਇਹਦਾ 4,77,000,
ਠੀਕ ਆ ਜੀ। ਦੇਣਾ ਕਿੰਨੇ ਦਾ ਹੈਗਾ?
4.5 ਲੱਖ ਦਾ ਦੇ ਦਾਂ।
4.5 ਲੱਖ ਰੁਪਏ ਦਾ ਮਿੱਤਰੋ ਇਹ ਮਿਲ ਜੂਗਾ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ।
ਹਾਂ,
ਤੇ ਅਗਲਾ ਆ ਗਿਆ ਮਿੱਤਰੋ ਫਾਰਮ ਟਰੈਕ।
ਇਹ ਬਾਈ ਜੀ 1999 ਮਾਡਲ ਆ, ਸੰਗਰੂਰ ਨੰਬਰ ਆ, ਪਹਿਲੇ ਨਾਂ ਹੀ ਹੈ।
ਠੀਕ ਆ ਬਾਈ।
ਚੰਗਾ ਟਰੈਕਟਰ ਆ, ਟਾਇਰ ਟੂਰ ਨਵੇਂ ਆ ਚਾਰੇ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ,
ਲੈ ਮਿੱਤਰੋ, ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਕਿ ਚੰਗਾ ਗਾ ਬਾਈ।
ਚਲਾਈ ਚਲੂਈ ਦਾ ਵੀ ਪੂਰਾ ਚੰਗਾ ਟਰੈਕਟਰ ਆ ਜੀ।
ਓਕੇ ਬਾਈ।
ਹਾਂ, 1999 PB 13 Sangrur number ਆ।
ਲੈ ਠੀਕ ਆ ਬਾਈ, ਫਾਰਮ ਟਰੈਕ 50 ਦਾ।
ਹਾਂ, ਸਮਾਨ ਸਮੂਨ ਲੱਗਿਆ, ਲਾਈਟਾਂ ਲੂਟਾਂ ਲਾ ਲਓ, ਸਾਰਾ ਸਮਾਨ।
ਠੀਕ ਆ ਬਾਈ, ਟਾਇਰਾਂ ਪੱਖੋਂ ਚੰਗਾ ਹੈਗਾ ਕੁੱਲ ਮਿਲਾ ਕੇ ਕਹ ਲਈਏ ਬਾਈ।
ਹਾਂ, ਟਾਇਰ ਨਵੇਂ ਆ ਜੀ।
ਠੀਕ ਆ ਬਾਈ। ਤੇ ਰੇਟ ਰਹੂ ਬਾਈ ਇਹਦਾ?
ਹਾਂ, ਰੇਟ ਆ ਬਾਈ ਜੀ 1,45,000, 1,35,000 ਦਾ ਦੇ ਦਾਂਗੇ।
ਠੀਕ ਆ ਜੀ। ਠੀਕ ਆ ਜੀ, 1,35,000 ਦਾ ਮਿੱਤਰੋ।
ਹਾਂ, ਟਰੈਕਟਰ ਚੰਗਾ, ਚਲਾਈ ਚਲੂਈ ਦਾ ਵੀ ਚੰਗਾ।
ਠੀਕ ਆ ਬਾਈ ਜੀ, ਚਲਾਈ ਚਲੂਈ ਦਾ ਫੁੱਲ ਚੰਗਾ ਗਾ।
855।
ਤੇ ਲੈ ਮਿੱਤਰੋ, ਅੱਗੇ ਦਿਖਾਉਣੇ 855 5 ਸਟਾਰ ਰਿਵਰਸ PTO ਦੇਗੀ ਚੁੱਲ੍ਹੇ ਚ। ਤੇ ਮਾਡਲ ਬਈ ਇਹ?
ਇਹ ਮਾਡਲ ਬਾਈ ਜੀ 2021 ਆ।
ਠੀਕ ਆ ਬਾਈ। ਘੰਟੇ ਚੱਲਿਆ ਬਈ ਇਹ?
ਹਾਂ, PB 13 ਸੰਗਰੂਰ ਨੰਬਰ ਆ, ਨਗਦ ਕੈਸ਼ ਆ, ਨਾਲ ਦੀ ਟਾਇਰ ਟੂਰ ਆ, 1000 1100 ਘੰਟਾ ਚੱਲਿਆ ਬਾਈ ਜੀ।
ਠੀਕ ਆ ਬਾਈ, 1000 11।
ਫੁੱਲ ਚੰਗਾ ਟਰੈਕਟਰ ਆ।
ਠੀਕ ਆ ਬਾਈ।
ਹਾਂ,
ਲੈ ਮਿੱਤਰੋ, ਟਰੈਕਟਰ ਦੇਖ ਸਕਦੇ ਹੋਗੇ, 21 ਮਾਡਲ ਹੈਗਾ, ਸੰਗਰੂਰ ਨੰਬਰ ਹੈਗਾ। ਤੇ ਰੇਟ ਰਹੂ ਬਈ ਇਹਦਾ?
ਰੇਟ ਇਹਦਾ 675 ਆ ਜੀ।
ਠੀਕ ਆ ਬਾਈ। ਤੇ 6.5 ਲੱਖ ਰੁਪਏ ਦਾ ਮਿੱਤਰੋ ਇਹ ਬਣ ਜੂਗਾ, ਤੇ ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜੂਗਾ।
6.5 ਲੱਖ ਦਾ ਦੇ ਦਾਂਗੇ। ਹਾਂ, ਟਰੈਕਟਰ ਚੰਗਾ। ਹਾਂਜੀ,
ਤੇ ਅਗਲਾ ਬਈ ਫਾਰਮ ਟਰੈਕ 60 ਦਾ।
ਇਹ ਬਾਈ ਜੀ 2010 ਮਾਡਲ ਆ, ਇਹ ਰਾਜਸਥਾਨ ਨੰਬਰ ਆ।
ਠੀਕ ਆ ਬਾਈ। ਰਾਜਸਥਾਨ ਨੰਬਰ ਹੈਗਾ ਬਾਈ, 2010 ਮਾਡਲ ਹੈਗਾ।
ਹਾਂ, 10 ਮਾਡਲ ਆ ਜੀ।
ਠੀਕ ਆ ਬਾਈ। ਟਾਇਰਾਂ ਦਾ ਕਿਵੇਂ ਆ?
ਟਾਇਰ ਦੇਖ ਲਓ ਜੀ, ਹੋਣਗੇ 50 ਪੈਸੇ ਲਾ ਲਓ, 60 ਪੈਸੇ ਮੰਨ ਲਓ, 50 ਹੀ ਮੰਨੋ।
ਠੀਕ ਆ ਬਾਈ।
ਟਰੈਕਟਰ ਚੰਗਾ ਹੋਊ।
ਫਰੰਟ ਹੈਗੇ ਨੇ 75 ਕੁ ਪੈਸੇ ਨਾ ਬਾਈ।
ਹਾਂਜੀ,
ਠੀਕ ਆ ਬਾਈ। ਤੇ ਇਹਦਾ ਰੇਟ ਰਹੂ ਬਾਈ?
ਇਹਦਾ 2.35 ਜੀ, 2,20,000 ਦਾ ਦੇ ਦਾਂਗੇ।
ਠੀਕ ਆ ਜੀ। ਠੀਕ ਆ ਜੀ, 2,20,000 ਦਾ ਮਿੱਤਰੋ ਇਹ ਬਣ ਜੂਗਾ, ਮਾਨਤਾਨ ਮੌਕੇ ਤੇ ਹੋ ਜੂਗਾ।
ਇਸ ਤੋਂ ਇਲਾਵਾ ਇੱਕ ਕਿਰਲੋਸਕਰ ਇੰਜਨ 'ਚ ਵੱਧ ਮੰਗ ਆ, 2012 ਮਾਡਲ ਖੜਾ ਆਪਣੇ ਕੋਲ ਘਰੇ।
855।
ਹਾਂ, ਕਿਰਲੋਸਕਰ ਇੰਜਨ ਆ, ਬਠਿੰਡਾ ਨੰਬਰ ਆ, ਫਸਟ ਓਨਰ ਆ, ਚੰਗਾ ਟਰੈਕਟਰ ਆ।
ਠੀਕ ਆ ਜੀ। ਠੀਕ ਆ ਬਾਈ।
ਹਾਂਜੀ, ਬਾਕੀ ਸੇਲ ਹੋ ਗਏ ਸਾਰੇ।
ਤੇ ਬਾਕੀ ਟਰੈਕਟਰ ਸੇਲ ਹੋ ਗਏ? ਠੀਕ ਆ ਬਾਈ। ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਬਾਈ।
ਮੋਬਾਈਲ ਨੰਬਰ ਆਪਣਾ ਜੀ 7888366007।
ਠੀਕ ਆ ਬਾਈ। ਠੀਕ ਆ ਬਾਈ ਕਾਲੇ, ਧੰਨਵਾਦ ਬਾਈ, ਗੱਲ ਕਰਕੇ ਵਧੀਆ ਲੱਗਿਆ ਬਾਈ।
ਧੰਨਵਾਦ ਜੀ। ਹਾਂ।
ਤੇ ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।